ਇੱਥੇ ਇਹਨਾਂ ਨੂੰ ਗੁਲਾਕ ਕਰਦੇ ਹਾਂ ਸਸਸੀ ਗੱਲ ਅੱਜ ਤਰਨਕਾਰਨ ਜ਼ਿਲ੍ਹੇ ਦੀ ਅ ਸਿਕਿਉਰਿਟੀ ਰਿਵਿਊ ਮੀਟਿੰਗ ਕੀਤੀ ਸੀ ਫੈਸਟੀਵਲ ਸੀਜ਼ਨ ਨੂੰ ਦੇਖਦੇ ਹੋਏ ਜਿਹੜੀ ਸਾਡੀ ਪ੍ਰਪੇਅਰਨੈਸ ਤੇ ਡਿਵੈਲਪਮੈਂਟ ਹੈ ਉਸ ਦਾ ਇਸ਼ੂਸ਼ਨ ਕੀਤਾ ਗਿਆ ਤੇ ਆਫੀਸਰਸ ਨੂੰ ਗ੍ਰੀਟ ਕੀਤਾ ਗਿਆ ਕਿ ਤੁਸੀਂ ਮੈਕਸਿਮਮ ਜਿਹੜੀ ਪੁਲਿਸ ਦੀ ਪ੍ਰੈਜ਼ੈਂਸ ਪੈਟਰੋਲਿੰਗ ਨਾਕੇ ਗਸ਼ਤ ਤੇ ਸਾਡੀ ਮੋਸਟ ਐਕਟਿਵ ਤੇ ਅਲੋਟਮੈਂਟ ਹੈ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਪਾਕਿਸਤਾਨ ਦੀ ਆਈਐਸਆਈ ਦੀ ਲਗਾਤਾਰ ਕੋਸ਼ਿਸ਼ ਰਹੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸ ਪੈਦਾ ਕਰੋ ਤੇ ਉਹਨਾਂ ਦੀ ਏਜੰਸੀ ਵੱਲੋਂ ਜਿਹੜੇ ਉਹਨਾਂ ਦੇ ਪਾਕ ਇੰਟੈਲੀਜੈਂਸ ਆਫਿਸਰਸ ਹੈ ਉਹਨਾਂ ਵੱਲੋਂ ਪੰਜਾਬ ਦੇ ਵਿੱਚ ਅਫਰਾ ਤਫਰੀ ਮਚਾਉਣ ਦੀ ਕੋਸ਼ਿਸ਼ ਰਹੀ ਹੈ ਜਿਸ ਨੂੰ ਪੰਜਾਬ ਪੁਲਿਸ ਨੇ ਬਹੁਤ ਹੀ ਐਕਟਿਵ ਤਰੀਕੇ ਨਾਲ ਉਹਨਾਂ ਦੇ ਜਿਹੜੇ ਇਰਾਦਿਆਂ ਨੂੰ ਅਸੀਂ ਫੇਲ ਕੀਤਾ ਹੈਗਾ ਅਸੀਂ ਸੈਪਟੈਂਬਰ 24 ਤੋਂ ਬਾਅਦ ਜਿਹੜੇ 26 ਟੈਰਰ ਮੋਡਿਊਲਸ ਪਾਸਕਿਟ ਹੈ ਇਸ ਦੇ ਵਿੱਚ ਦੱਬੇ ਤੋਂ ਉੱਪਰ ਮੁਲਜ਼ਮ ਅਰੈਸਟ ਹੋਏ ਹਨ ਭਾਰੀ ਮਾਤਰਾ ਦੇ ਵਿੱਚ ਆਰਮਜ਼ ਐਮੂਨਿਸ਼ਨ ਜਿਹੜਾ ਉਹ ਰਿਕਵਰ ਕੀਤਾ ਗਿਆ ਹਜੇ ਕੱਲ ਹੀ ਅਸੀਂ ਖੇਮਕਰਨ ਸੈਕਟਰ ਦੇ ਵਿੱਚ ਪੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਵਿੱਚ ਦੋ AK47 ਰਾਈਫਲਾਂ ਸਾਡੀ ਰਿਕਵਰ ਹੋਈਆਂ ਸੋ ਇੱਕ ਨਾਰਕੋ ਟੈਰੋਰਿਜ਼ਮ ਦਾ ਜਿਹੜਾ ਯੁੱਧ ਪਾਕਿਸਤਾਨ ਪ੍ਰੌਕਸੀ ਵਾਰ ਸਾਡੇ ਨਾਲ ਲੱਗ ਰਿਹਾ ਤੇ ਉਹ ਹਰ ਕਨਸਾਈਨਮੈਂਟ ਦੇ ਵਿੱਚ ਡਰੋਨ ਦੀ ਕਨਸਾਈਨਮੈਂਟ ਦੇ ਵਿੱਚ ਆਰਮਜ਼ ਐਮੂਨਿਸ਼ਨ ਵੀ ਆਉਂਦੀ ਹੈ ਡਰੱਗਸ ਵੀ ਆਉਂਦੀ ਹੈ ਉਹ ਬਹੁਤ ਹੀ ਸਕਸੈਸਫੁਲ ਤਰੀਕੇ ਨਾਲ ਜਿਹੜਾ ਪੰਜਾਬ ਸਰਕਾਰ ਨੇ ਐਂਟੀ ਡਰੋਨ ਸਿਸਟਮ ਜਿਹੜਾ ਆਪਰੇਸ਼ਨਲਾਈਜ਼ ਕੀਤਾ ਸੀ ਉਸ ਦਾ ਬੜਾ ਇਫੈਕਟਿਵ ਇਸਤੇਮਾਲ ਹੋ ਰਿਹਾ ਹੈ ਬੀਐਸਐਫ ਨੇ ਕੋਲ ਆਪਣੇ ਸਿਸਟਮ ਸਹੇਦ ਪੰਜਾਬ ਪੁਲਿਸ ਬੀਐਸਐਫ ਤੋਂ ਦੂਜੀ ਏਜੰਸੀਆ ਮਿਲ ਕੇ ਇਸ ਦੇ ਖਿਲਾਫ ਇੱਕ ਸਾਡੀ ਜੰਗ ਜਿਹੜੀ ਇਹ ਜਾਰੀ ਹੈ ਸਾਡਾ ਮੀਟਿੰਗ ਦਾ ਦੂਜਾ ਫੋਕਸ ਆਰਗੇਨਾਈਜ਼ਡ ਕਰਾਈਮ ਰਿਹਾ ਜਿਹੜਾ ਗੈਂਗਸਟਰ ਕਰਾਈਮ ਵੀ ਅਸੀਂ ਕਹਿੰਦੇ ਆ ਤੇ ਜਿਹੜੇ ਸਾਡੇ ਕੇਸੇਸ ਹੈਗੇ ਉਹ ਡਿਸਕਸ ਕੀਤੇ ਗਏ ਉਸ ਦੇ ਵਿੱਚ ਜਿਹੜੇ ਅਕਿਊਜ਼ ਸੱਚੇ ਨਹੀਂ ਅਰੈਸਟ ਹੋਏ ਉਹਨਾਂ ਬਾਰੇ ਹਦਾਇਤ ਕੀਤੀ ਗਈ ਕਿ ਉਹਨਾਂ ਨੂੰ ਛੇਤੀ ਤੋਂ ਛੇਤੀ ਜਿਹੜੇ ਅਕਿਊਜ਼ ਐਕਸਪਾਂਡਿੰਗ ਅਰਾਊਂਡ ਅਰੈਸਟ ਕੀਤਾ ਜਾਵੇ ਪ੍ਰੋਫੈਸ਼ਨਲ ਤੇ ਸੈਂਟੀਫਿਕ ਇਨਵੈਸਟੀਗੇਸ਼ਨ ਤੇ ਜੋਰ ਦੇਂਦੇ ਹੋਏ ਕਿ ਅਸੀਂ ਪੂਰਾ ਜਿਹੜਾ ਇੱਕ ਨੈਟਵਰਕ ਹੈ ਉਸ ਨੂੰ ਧਸਤ ਕੀਤਾ ਜਾਵੇ ਉਹਨਾਂ ਦਾ ਜਿਹੜਾ ਇਕੋਸਿਸਟਮ ਹੈ ਉਸ ਨੂੰ ਡਿਮੋਲਿਸ਼ ਕੀਤਾ ਜਾਵੇ ਸਾਨੂੰ ਕਾਫੀ ਲੋੜ ਹੈ ਫੋਕਸ ਕਰਨ ਦੀ ਜਿਹੜੇ ਬੰਦੇ ਬਾਹਰ ਬੈਠੇ ਹੈਗੇ ਉਹਨਾਂ ਦੇ ਰੈੱਡ ਕਾਰਨਰ ਨੋਟਿਸ ব্লੂ ਕਾਰਨਰ ਨੋਟਿਸ issues ਕਰਾਤੇ ਤੇ ਇਸ ਤਰ੍ਹਾਂ ਦੇ ਅਸੀਂ 203 individuals identify ਕੀਤੇ ਹੈਗੇ ਜਿਹੜੇ ਫੋਰਨ ਬੇਸਡ ਹੈਂਡਲਰਸ ਹੈਗੇ ਜਿਨ੍ਹਾਂ ਦੇ ਰੈੱਡ ਕਾਰਨਰ ਨੋਟਿਸ ব্লੂ ਕਾਰਨਰ ਨੋਟਿਸ issues ਕਰਾਏ ਜਾ ਰਹੇ ਨੇ ਇਹ ਸਾਡਾ ਯੁੱਧ ਨਸ਼ਿਆ ਦਰਦ ਜਿਹੜਾ ਅਭਿਆਨ 1 ਮਾਰਚ 2025 ਤੋਂ ਬਾਅਦ ਪੰਜਾਬ ਸਰਕਾਰ ਦਾ ਸ਼ੁਰੂ ਹੋਇਆ ਉਸ ਨੂੰ ਰਿਵਿਊ ਕੀਤਾ ਗਿਆ ਕੰਰਨਤੌਰਨ ਜ਼ਿਲ੍ਹੇ ਦੇ ਵਿੱਚ ਉਸ ਦੀ ਇੰਪਲੀਮੈਂਟੇਸ਼ਨ ਸੋ ਹਜੇ ਤੱਕ 21622 ਐਫਆਈਆਰ ਦਰਜ ਹੋਏ ਹਨ ਜਿਨ੍ਹਾਂ ਦੇ ਵਿੱਚ 32788 ਗ੍ਰਿਫਤਾਰੀਆਂ ਹੋਈਆਂ ਇਸ ਦੇ ਵਿੱਚ 2533 ਸਪਲਾਇਅਰ ਤੇ 31673 ਟੈਡਲਰ ਅਰੈਸਟ ਕੀਤੇ ਗਏ ਕਿਉਂਕਿ ਰਿਕਵਰੀ ਜਿਹੜੀ ਹੈ ਕਿ ਕਾਫੀ ਭਾਰੀ ਮਾਤਰਾ ਦੇ ਵਿੱਚ ਸਾਡੀ ਰਿਕਵਰੀ ਹੋਈ ਹੈ 205 ਕਰੋੜ ਦੀ ਜਿਹੜੀ ਪ੍ਰੋਪਰਟੀ ਸੈਕਸ਼ਨ 68 ਹੈਫ ਐਨਡੀਪੀਐਸ ਐਫ ਦੇ ਵਿੱਚ ਰੀਸ ਕਰਾਈ ਗਈ ਤੇ ਸੋ ਲੈ ਕਾਫੀ ਫੋਕਸ ਡੀ ਐਡਿਕਸ਼ਨ ਵੱਲ ਵੀ ਗਿਆ ਹੈਗਾ ਤੇ 62000 ਲੋਕਾਂ ਨੂੰ ਹਜੇ ਤੱਕ 1 ਮਾਰਚ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਜਾਂ ਉਹ ਸੈਂਟਰ ਜਾਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਰੈਫਰ ਕੀਤਾ ਗਿਆ ਸਾਡੀ ਸੇਫ ਪੰਜਾਬ ਹੈਲਪਲਾਈਨ ਜਿਸ ਦੀ ਇਨੋਗਰੇਸ਼ਨ ਮਾਨਯੋਗ ਸੀਐਮ ਸਾਹਿਬ ਨੇ ਕੀਤੀ ਸੀ ਉਹ ਦੇਸ਼ ਦੀ ਸਭ ਤੋਂ ਕਾਮਯਾਬ ਐਂਟੀ ਡਰਗ ਹੈਲਪਲਾਈਨ ਸਾਬਿਤ ਹੋ ਰਹੀ ਹੈਗੀ 33% ਕਨਵਰਸ਼ਨ ਰੇਟ ਹੈ ਇਨਟੂ ਐਫ ਆਈ ਆਰ ਹਜੇ ਤੱਕ 22031 ਟਿਪਸ ਸਾਨੂੰ ਮਿਸੀਬ ਹੋਈ ਹੈ ਜਿਨ੍ਹਾਂ ਤੇ 7285 एफआईआर दर्ज हो चुका है सो ਸਾਡਾ ਇਹ ਵੀ ਫੋਕਸ ਹੈਗਾ ਕਿ ਜਿਹੜਾ ਯੂਥ ਗੁੰਮਰਾਹ ਹੋ ਗਿਆ ਹੈ ਉਸ ਨੂੰ ਮੇਨ ਸਟ੍ਰੀਮ ਤੇ ਲੈ ਕੇ ਲੈ ਕੇ ਆਇਆ ਜਾਵੇ ਉਹਨਾਂ ਲਈ ਸਕਿੱਲ ਡਿਵੈਲਪਮੈਂਟ ਦੇ ਜਿਹੜੇ ਪ੍ਰੋਗਰਾਮ ਸੇ ਉਹਨਾਂ ਬੰਦ ਨੂੰ ઓਰੀਐਂਟ ਕੀਤਾ ਜਾਵੇ ਉਹਨਾਂ ਨੂੰ ਜਿਹੜਾ ਮੇਨ ਸੋਸਾਇਟੀ ਦੇ ਵਿੱਚ ਇੰਟੀਗ੍ਰੇਟ ਕੀਤਾ ਸੋ ਇੱਕ ਕੰਪੋਜ਼ਿਟ ਤਰੀਕੇ ਨਾਲ ਕ੍ਰਾਈਮ ਤੇ ਸਾਡਾ